ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਛੇ ਗਾਵਾਂ ਸੇਲ ਲਈ ਲੈ ਕੇ ਆਏ ਜੀ। ਤਿੰਨ ਬਾਈ ਤਾਜ਼ੀਆਂ ਸੂਈਆਂ ਤੇ ਤਿੰਨ ਗੱਬਣਾਂ ਨੇ।
ਪੁੱਤੂ
ਤੇ ਜਿਹੜੇ ਵੀਰਾਂ ਨੇ ਹਾਲੇ ਤੱਕ ਆਪਣੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਬੇਨਤੀ ਹੈ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਨਾਲ ਲੱਗਿਆ ਘੰਟੀ ਦਾ ਬਟਨ ਪ੍ਰੈਸ ਕਰ ਲਓ ਤਾਂ ਕਿ ਹਰ ਇੱਕ ਆਉਣ ਵਾਲੀ ਨਵੀਂ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ ਜੀ।
ਜੇਰਾ।
ਜੇ ਕੋਈ ਵੀਰ ਮੇਰੀ ਵੀਡੀਓ ਬਣਵਾਉਣੀ ਚਾਹੁੰਦਾ, ਮੇਰੇ ਨਾਲ ਕਨੈਕਟ ਕਰ ਲਓ। ਕੰਟੈਕਟ ਨੰਬਰ ਨੋਟ ਕਰੋ, ਇਕਿਆਸੀ ਚਾਰ ਸਤਾਹਠ ਪੰਦਰਾਂ ਤਿੰਨ ਸੌ ਬਾਰਾਂ। ਆਓ ਪੁੱਛ ਲੈਣੇ ਬਾਈ ਤੋਂ ਡਿਟੇਲ। ਅੱਜ ਬਾਈ ਜੀ। ਬਾਈ ਜੀ ਸਤਿ ਸ਼੍ਰੀ ਅਕਾਲ।
ਹਾਂਜੀ, ਸਤਿ ਸ਼੍ਰੀ ਅਕਾਲ ਬਾਈ ਜੀ।
ਹੋਰ ਠੀਕ ਹੋ? ਵਧੀਆ ਜੀ।
ਹਾਂਜੀ, ਬਹੁਤ ਵਧੀਆ ਜੀ।
ਨਾਮ ਤੇ ਐਡਰੈਸ ਬੋਲ ਦਿਓ।
ਨਾਮ ਨਿਰਮਲ ਸਿੰਘ ਜੀ, ਪਿੰਡ ਭਾਈ ਰੂਪਾ, ਤਹਿਸੀਲ ਫੂਲ, ਜ਼ਿਲ੍ਹਾ ਬਠਿੰਡਾ ਜੀ।
ਹੂੰ ਨੇੜੇ ਪਿੰਡ ਬਾਈ?
ਨੇੜੇ ਸਲਾਦਪੁਰਾ ਰਹਿੰਦਾ, ਇੱਧਰ ਭਗਤਾ ਭਾਈ ਕਾ, ਇੱਧਰ ਰਾਮਪੁਰਾ ਫੂਲ ਵਿਚਾਲੇ ਆ ਜਾਂਦਾ ਜੀ।
ਮੋਬਾਈਲ ਨੰਬਰ ਬੋਲ ਦਿਓ।
ਫੋਨ ਨੰਬਰ ਹੈ ਚੁਰਾਨਵੇਂ ਛੇ ਅਠੱਤੀ ਬਿਆਲੀ ਅੱਠ ਸੌ ਇਕਵੰਜਾ ਜੀ।
ਠੀਕ ਹੈ ਜੀ।
ਦੂਜਾ ਹੈਗਾ ਸੱਤਰ ਅਠੱਤਰ ਵੀਹ ਛੇ ਸੌ ਪੰਜ ਜੀ।
ਇਹ ਦੋਵੇਂ ਬਾਈ ਦੇ ਕੰਟੈਕਟ ਨੰਬਰ ਨੇ, ਬਾਕੀ ਸਕਰੀਨ ਤੇ ਚੱਲ ਰਿਹਾ, ਨੋਟ ਕਰ ਲਓ। ਬਾਈ ਜਿਹੜੀ ਪਹਿਲੇ ਨੰਬਰ ਤੇ ਬੈਠਦੇ ਨੇ, ਕਿਹੜਾ ਸੂਆ ਸੂਈ ਆ, ਕਦੋਂ ਸੂਈ ਆ ਬਾਈ?
ਇਹ ਪਹਿਲਾ ਸੂਈ ਸੂਈ ਹੈ ਬਾਈ ਜੀ। ਇਹ ਰਾਤ ਸੂਈ ਹੈ ਜੀ ਅੱਠ ਵਜੇ।
ਠੀਕ ਹੈ ਬਾਈ। ਬੱਚਾ ਕੀ ਦੇਤਾ ਬਾਈ?
ਬੱਚੀ ਦਿੱਤੀ ਜੀ।
ਬੱਚੀ ਚੰਗੀ ਆ ਨਾ ਯਾਰ?
ਬੱਚੀ ਬਹੁਤ ਚੰਗੀ ਹੈ ਜੀ।
ਬੱਚਾ ਬਈ ਬੱਚੀ ਨੂੰ ਜਨਮ ਦਿੱਤੀ ਆ, ਬੱਚੀ ਚੰਗੀ ਆ, ਕੁਆਲਿਟੀ ਚੈੱਕ ਕਰ ਲਓ ਬੱਚੀ ਦੀ।
ਹਾਂਜੀ, ਬੱਚੀ ਬਹੁਤ ਚੰਗੀ। ਹਾਂਜੀ, ਬੱਚੀ ਬਹੁਤ ਚੰਗੀ ਹੈ।
ਆ ਜੇਰ ਵਗੈਰਾ?
ਜੇਰ ਰੋਕੇ ਜੀ, ਗਰੰਟੀ ਜੇਰ।
ਠੀਕ ਆ ਬਾਈ। ਕਿੰਨਾ ਬੋਲਾ ਹੁਣ?
ਬੋਲਾ ਅੱਜ ਸਵੇਰੇ ਚੋਇਆ ਜੀ ਚਾਰ ਲੀਟਰ।
ਠੀਕ ਆ।
ਹਾਂਜੀ
ਹੂੰ ਆਰਡਰ ਕਮਾਲ ਦਾ ਹਨਾ, ਕੱਲਾ ਕੱਲਾ ਥਣ ਬਈ, ਮੁੱਠੀ ਵਾਲਾ ਥਣ, ਚਾਰੇ ਥਣ ਨਿਕਲਵੇਂ ਬਈ।
ਹਾਂਜੀ। ਤੇ ਦੁੱਧ ਤਾਂ ਹੁਣ ਮੰਨ ਲਾ ਹਫ਼ਤੇ ਚ ਨਹੀਂ ਆਉਣਾਗਾ, ਅੱਜ ਤਾਂ ਸੂਈ ਹੈ ਤਾਂ ਜੀ।
ਹੂੰ ਠੀਕ ਆ ਬਾਈ।
ਯਾਨੀ ਠੰਡੀ ਠੰਡੀ ਬਹੁਤ ਜ਼ਿਆਦਾ ਹੈਗੀ।
ਠੀਕ ਆ।
ਠੰਡੀ ਠੰਡੀ ਤਾਂ ਕੋਈ ਮਤਲਬ ਨਹੀਂ, ਭਾਵੇਂ ਐਂ ਦਾ ਬਿਨਾਂ ਬੱਚੇ ਨੂੰ ਬਹਿ ਜਾ, ਕੋਈ ਚੱਕਰ ਨਹੀਂ ਹੁੰਦਾ,
ਹੂੰ ਬਿਨਾਂ ਬੱਚੇ ਤੋਂ ਬਹਿ ਜਾ ਬਾਈ ਕਹਿੰਦਾ ਕੋਈ ਚੱਕਰ ਹੀ ਨਹੀਂ, ਹੈਲਦੀ ਕਰਮ ਵਾਲੀ, ਭੋਰਾ ਨਹੀਂ, ਠੰਡੀ ਫੁੱਲ ਆ ਹਨਾ ਬਾਈ।
ਕੋਈ ਚੱਕਰ ਨਹੀਂ। ਠੰਡੀ ਬਹੁਤ ਹੈ ਜੀ।
ਹੂੰ ਠੀਕ ਆ।
ਐਂ ਧਾਰਾ ਮਾਰਦੇ ਕੋਈ ਚੱਕਰ ਨਹੀਂ, ਧਾਰਾ ਮਾਰਦੇ ਨਹੀਂ ਜੀ।
ਲੈ ਧਾਰਾਂ ਵੀ ਬਾਈ ਕਹਿੰਦਾ ਮਾਰ ਕੇ ਦਿਖਾ ਨੇ, ਕੋਈ ਚੱਕਰ ਨਹੀਂ, ਚਵਾਈ ਚੰਗੀ ਆ ਯਾਰ ਹਨਾ।
ਹਾਂ, ਮੈਂ ਕਿਹਾ ਔਲੂ ਦਾ ਤਾਂ ਮਤਲਬ ਹੀ ਨਹੀਂ ਜੀ, ਬਾਹਲੀ ਠੰਡੀ ਹੈ।
ਹੂੰ ਠੀਕ ਹੈ।
ਲੈ
ਠੰਡੀ ਠੁੰਡੀ ਫੁੱਲ ਆ ਬਈ, ਚਵਾਈ ਚਵਾਈ ਚੰਗੀ ਆ, ਜਿਵੇਂ ਮਰਜ਼ੀ ਧਾਰਾਂ ਮਾਰੀ ਚੱਲ, ਕੋਈ ਚੱਕਰ ਹੀ ਨਹੀਂ।
ਬਾਕੀ ਥਾਣ ਥੂਣ ਬਹੁਤ ਦੂਰ ਤੇ ਲੱਗਿਆ ਜੀ, ਸਾਫ ਲੇਵਾ।
ਹੂੰ ਥਣ ਵਿੱਥੀ ਤੇ ਲੱਗਿਆ ਹਨਾ।
ਹਾਂਜੀ,
ਹੂੰ ਓਕੇ ਬਾਈ, ਚਵਾਈ ਚਵਾਈ ਨੰਬਰ ਇੱਕ।
ਮੈਂ ਕਿਹਾ ਬਾਹਲੀ ਠੰਡੀ ਹੈ ਜੀ।
ਸਹੀ ਗੱਲ ਆ ਬਾਈ।
ਜੇ ਆਪਾਂ ਨਿਆਣਾ ਵੀ ਨਹੀਂ ਲਾਇਆ, ਲਾ ਲਾ ਚਾਹੇ ਨਾ ਲਾ ਲਾ, ਕੋਈ ਮਸਲਾ ਨਹੀਂ। ਕੋਈ ਨਿਆਣੇ ਦੀ ਨਿਆਣਾ ਪਾਉਣਾ ਨਿਆਣਾ ਪਾ ਲਾ, ਕੋਈ ਚੱਕਰ ਨਹੀਂ।
ਠੀਕ ਆ। ਹੂੰ ਖੋਲ ਦੇ ਬਾਈ, ਤੋੜ ਕੇ ਦਿਖਾ ਦੇ। ਚੰਗੀ ਆ ਬਾਈ, ਠੰਡੀ ਸੀਲ ਆ, ਚਵਾਈ ਵੀ ਚੰਗੀ ਆ। ਵੱਡੀ ਗੱਲ ਬੱਚਾ ਮਗਰ ਬੱਚੀ ਆ, ਬੱਚੀ ਨੇ ਵੀ ਬਈ ਸਾਲ ਡੇਢ ਸਾਲ ਨੂੰ ਨਾਲ ਹੀ ਕਰਮ ਵਾਲੀ ਨੇ ਤਿਆਰ ਹੋ ਜਾਣਾ।
ਆਏ ਪੁੱਤ
ਬੈੜ ਵੀ ਚੰਗੀ ਆ, ਪ੍ਰਿੰਟ ਪ੍ਰਿੰਟ ਚੰਗਾ, ਆਰਡਰ ਵੀ ਚੰਗਾ, ਥਣ ਚੰਗਾ। ਕੀ ਮੁੱਲ ਆ ਬਾਈ ਜਾਇਜ਼ ਜਰਾ?
ਨਾ,
ਠੀਕ ਆ।
ਇਹ ਤਰਵੰਜਾ ਹਜ਼ਾਰ ਦੀ ਵੱਛੀ ਦੇ ਦਾਂਗੇ ਜੀ।
ਠੀਕ ਆ ਬਾਈ, ਤਰਵੰਜਾ ਹਜ਼ਾਰ ਦੀ ਬਾਈ ਕਹਿੰਦਾ ਬੈੜ ਦੇ ਦਾਂਗੇ।
ਹਾਂਜੀ,
ਮੁੱਲ ਬਾਈ ਕਹਿੰਦਾ ਆਪਾਂ ਜਾਇਜ਼ ਹੀ ਕਰਾਂਗੇ ਨਾ।
ਵੈਰਸ ਪੂਰੀ ਸਾਫ ਸੁਥਰੀ ਹੈ, ਕਿਤੋਂ ਵੀ ਬੰਦਾ ਕਹੇ ਵੀ ਇਹ 'ਚ ਆਹ ਚੀਜ਼ ਨਹੀਂ।
ਹੂੰ
ਥਾਣ ਲੇਵਾ ਪੂਰਾ ਸਾਫ, ਪੂਰੀ ਸੀਲ ਠੰਡੀ ਦੀ।
ਠੀਕ ਆ। ਠੀਕ ਆ ਬਾਈ।
ਹੂੰ ਤਰਵੰਜਾ ਹਜ਼ਾਰ ਰੁਪਇਆ ਮੁੱਲ ਆ ਬਈ, ਮਾਨਤਾਨ ਜਿਹੜਾ ਮੌਕੇ ਤੇ ਜ਼ਰੂਰ ਹੋ ਜਾਣਾ। ਮੂਹਰੋਂ ਵੀ ਆਰਡਰ ਚੈੱਕ ਕਰਵਾਉਣਾ, ਨਾੜਾ ਨੂੜਾ ਕਰਮ ਵਾਲੀ ਦੇ ਚੰਗੀਆਂ ਨੇ, ਕੱਲਾ ਕੱਲਾ ਥਣ, ਚਾਰੇ ਥਣ ਲੈ ਨਿਕਲ ਪੂਰੇ ਗੈਪ ਤੇ।
ਮੈਂ ਕਿਹਾ ਮਤਲਬ ਨਹੀਂ ਸ਼ੱਕ ਫੇਰ ਬਹਿ ਜਾ ਥੱਲੇ, ਕੋਈ ਚੱਕਰ ਨਹੀਂ।
ਠੀਕ ਆ, ਕਹਿੰਦੀ ਕੁਛ ਨਹੀਂ ਹੈ ਨਾ।
ਬਾਹਲੀ ਠੰਡੀ ਜੀ ਬੱਚੀ।
ਲੈ ਬਾਈ, ਠੰਡੀ ਠੁੰਡੀ ਕਰਮ ਵਾਲੀ ਫੁੱਲ ਆ, ਸੂਈ ਸਵਾਈ ਆ।
ਹਾਂਜੀ, ਦੁੱਧ ਵੀ ਚੰਗਾ, ਆਪਾਂ ਦੂਜੀ ਸੇਵਾ ਵਾਲੇ ਬੰਦੇ ਕੋਲ ਜਾ ਵੜੀ ਕੁਆਲਿਟੀ ਆ ਕਿ ਬਰੀਕਿੰਗ ਵਾਲੀ ਬੱਚੀ ਪੂਰੀ।
ਹੂੰ ਸਹੀ ਗੱਲ। ਅੱਗੇ ਵੀਰੇ ਦੋ ਨੰਬਰ, ਕਿਹੜਾ ਸੂਆ ਸੂਈ ਹੈ, ਕਦੋਂ ਸੂਈ ਹੈ ਬਾਈ?
ਇਹ ਦੂਜਾ ਸੂ ਸੂਈ ਜੀ, ਇਹ ਅੱਜ ਸਵੇਰੇ ਸੂਈ ਚਾਰ ਵਜੇ, ਜੇਰ ਜੂਰ ਪੈ ਗਈ, ਜੇਰ ਆ ਪਈ ਜੀ ਬੱਚੀ।
ਠੀਕ ਆ ਬਾਈ ਜੀ, ਠੀਕ ਆ। ਜੇਰ ਬਾਈ ਬੱਠਲ ਚ ਰੱਖੇ ਹੋਇਆ।
ਹਾਂ ਹਾਂਜੀ
ਠੀਕ ਆ। ਬੱਚੇ ਕੀ ਹੈ ਬਾਈ? ਬੱਚੀ ਚੰਗੀ ਆ ਨਾ।
ਹਾਂਜੀ, ਨਹੀਂ ਬੱਚੀ ਚੰਗੀ।
ਆ ਖੁੱਲ ਮਾੜੀ ਤੋਰ ਦੀ, ਕੱਦ ਵੱਡ ਚੰਗਾ, ਆਰਡਰ ਚੰਗਾ।
ਹਾਂਜੀ,
ਕਿੰਨਾ ਕੁ ਬੋਲਾ ਕੱਢੇ ਬਾਈ?
ਉਹ ਪੰਜ ਲੀਟਰ ਕੱਢਿਆ ਜੀ ਇਹਦਾ।
ਠੀਕ ਆ ਬਾਈ।
ਹਾਂਜੀ
ਰੰਗ ਰੂਪ ਚੰਗਾ, ਫੇਸ ਬੜਾ ਚੰਗਾ ਬਾਈ, ਕੱਦ ਵੱਡ ਚੰਗਾ, ਆਰਡਰ ਕਮਾਲ ਦਾ, ਮੁੱਠੀ ਵਾਲਾ ਥਣ, ਕੱਲਾ ਕੱਲਾ ਥਣ। ਬਾਕੀ ਤੋਰਾ ਤਾਰਾ ਚੈੱਕ ਕਰ ਲਓ, ਚੰਗੀ ਆ ਬੜ, ਸੁਨੱਖੀ ਆ ਬਾਈ। ਆ ਬੱਚਾ ਕਰਮ ਵਾਲੀ ਨੇ ਇਹਨੇ ਬੱਚੀ ਦਿੱਤੀ ਆ ਤੇ ਆਰਡਰ ਬੜਾ ਚੰਗਾ ਬਾਈ।
ਹਾਂਜੀ, ਇਹਦੇ ਮਾੜੀ ਭਾਲ ਆ ਜੀ ਇੱਕ ਸਾਈਡ ਤੇ।
ਹੂੰ ਤੇ ਜੇਰ ਵੀ ਇਹਦੀ ਬਾਈ ਬੱਠਲ ਦੇ ਵਿੱਚ ਰੱਖੀ ਬੈਠਾ, ਸੁਬਾਹ ਹੀ ਬਾਈ ਕਹਿੰਦਾ ਸੂਈ ਆ ਸੂਈ। ਕੀ ਮੁੱਲ ਆ ਬਾਈ ਜਾਇਜ਼ ਜਰਾ,
ਇਹ ਪਚਵੰਜਾ ਹਜ਼ਾਰ ਦੀ ਦੇਣੀ ਜੀ।
ਮਾਨਤਾਨ ਹੋ ਜੂ?
ਅੱਛਾ, ਪਿਆ ਮਾਨਤਾਨ ਹੋ ਗਈ,
ਪਚਵੰਜਾ ਹਜ਼ਾਰ ਰੁਪਇਆ ਮੁੱਲ ਆ ਬਾਈ, ਬਾਕੀ ਜਿਹੜਾ ਮੌਕੇ ਤੇ ਮਾਨਤਾਨ ਜ਼ਰੂਰ ਹੋ ਜੂ। ਆਰਡਰ ਦੇਖੋ ਬਾਈ, ਕੱਲਾ ਕੱਲਾ ਥਣ, ਮੁੱਠੀ ਵਾਲਾ ਥਣ, ਚਾਰੇ ਥਣ ਨਿਕੜਵੇਂ ਪੂਰੇ ਗਏ।
ਮਗਰ ਠੰਡੀ ਠੰਡੀ ਤਾਂ ਬਾਲੀ ਆ ਕਿ ਭਾਲਾ ਹੀ ਆ, ਇਹਨੂੰ ਭਾਲ ਹੋ ਗਈ ਇੱਧਰ ਸੂ ਕੇ ਤੇ ਆਪਾਂ।
ਹਾਂ, ਇਹ ਭਾਲਾ ਕੱਲੀ। ਹੂੰ ਸਹੀ ਗੱਲ ਆ ਬਾਈ, ਥਣ ਬਹੁਤ ਚੰਗਾ ਲੈ, ਕਿਆ ਬਾਤ, ਮੁੱਠੀ ਵਾਲਾ ਥਣ, ਕੱਲਾ ਕੱਲਾ ਥਣ, ਗੁਲਾਬੀ ਥਣ ਹਨਾ।
ਹਾਂ, ਮਿੱਠਾ ਮੁੱਠਾ ਗੁੜ ਪਾਤਾ ਸੀਗਾ ਉਹਦਾ ਕਰਕੇ। ਹੂੰ
ਠੀਕ ਆ।
ਪੂਰੀ ਠੰਡੀ, ਕੋਈ ਚੱਕਰ ਨਹੀਂ। ਲੇਵਾ ਮੋਰ ਨੂੰ ਦੇਖੋ ਜੀ ਕਿੰਨਾ, ਐ ਨਹੀਂ ਗੱਲ ਕੋਈ ਪੂਰਾ, ਮੈਂ ਜਿਵੇਂ ਮਰਜ਼ੀ ਬੈਠੇ ਰਹੋ ਜੀ।
ਹੂੰ ਜਿਵੇਂ ਮਰਜ਼ੀ ਬੈਠਾ ਰਹੇ। ਹੂੰ ਆਰਡਰ ਕਮਾਲ ਦਾ।
ਸਾਡੇ ਪੁੱਤ
ਇੱਧਰ ਦੂਜੇ ਬੱਚਾ ਪੈ ਗਿਆ, ਉਹ ਬੱਚਾ ਵੀ ਭੀੜ ਗਿਆ।
ਉਹ ਬੱਚਾ ਪਾਸੇ ਕਰੀ, ਉਹ ਲੱਗਦਾ ਤਾਂ ਹੀ ਕਰਦਾ।
ਆਰਡਰ ਕਮਾਲ ਦਾ, ਮੁੱਠੀ ਵਾਲਾ ਥਣ, ਕੱਲਾ ਕੱਲਾ ਥਣ। ਇਧਰੋਂ ਵੀ ਆਰਡਰ ਚੈੱਕ ਕਰ।
ਬਾਕੀ ਚਵਾਈ ਚੂਈ ਬਹੁਤ ਸੋਹਣੀ ਹੈ ਜੀ, ਨਹੀਂ ਗੱਲ ਕੋਈ।
ਠੀਕ ਆ।
ਹਾਂਜੀ, ਚਵਾਈ ਚੂਈ ਇੱਕ ਨੰਬਰ ਹੈ ਜੀ, ਬਿਨਾਂ ਬੱਚੇ ਤੋਂ ਕੋਈ ਚੱਕਰ ਨਹੀਂ।
ਹੂੰ ਹਾਂ ਲੈ ਬਾਈ ਕਹਿੰਦਾ ਬਿਨਾਂ ਬੱਚੇ ਤੋਂ ਹੀ ਬਹਿ ਜਾ ਤਾਂ ਵੀ ਕੋਈ ਚੱਕਰ ਨਹੀਂ।
ਹਾਂਜੀ,
ਚੋਣ ਦੇਖੋ ਬਾਈ, ਚੋਣ ਬੜਾ ਚੰਗਾ ਯਾਰ ਹਨਾ।
ਚੋਣ ਬਾਹਲਾ ਚੰਗਾ ਜੀ। ਲਓ ਜੀ,
ਹੂੰ ਕਹਿੰਦੀ ਗਰਮ ਵਾਲੀ ਕੁਛ ਨਹੀਂ, ਲੈ ਮੋਹ ਇਹਨਾਂ ਖੜੀ ਆ ਬਾਈ।
ਬਾਕੀ ਥਾਣ ਬਹੁਤ ਬਿੱਥੀ ਤੇ ਲੱਗਿਆ ਜੀ, ਦੂਰ ਦੂਰ ਥਾਣ ਲੱਗਿਆ।
ਹੂੰ ਚਵਾਈ ਚਵਾਈ ਚ ਵੀ ਚੰਗੀ ਆ ਹਨਾ।
ਹਾਂਜੀ, ਆ ਪਿਛਲੇ ਥਾਂ ਦੀ ਚਵਾਈ ਦੇ ਇੱਕ ਨੰਬਰ ਇਹਦੀ ਹੈਗੀ।
ਹੂੰ ਚੰਗੀ ਆ ਬੜਾ, ਆਰਡਰ ਕਮਾਲ ਦਾ, ਫਰੰਟ ਫਰੰਟ ਕਰਮ ਵਾਲੀ ਦਾ ਚੰਗਾ ਗਾ ਬਾਈ। ਅੱਗੇ ਵੀਰੇ ਤਿੰਨ ਨੰਬਰ, ਕਿਹੜਾ ਸੂਆ, ਕਦੋਂ ਸੂਈ ਆ ਬਾਈ?
ਇਹ ਪਹਿਲਾਂ ਸੂਈ ਸੂਈ ਹੈ ਜੀ, ਇਹ ਹੁਣੀ ਸੂਈ ਹੈ ਜੀ, ਬਸ ਵੀਹ ਵੀਹ ਮਿੰਟ।
ਠੀਕ ਆ, ਜੇਰ ਪੈਣੀ ਆ ਨਾ।
ਹਾਂ ਜੀ, ਇਹ ਤਾਂ ਪੈਣੀ ਹੈ ਜੀ ਹਲੇ।
ਠੀਕ ਆ। ਬੱਚਾ ਕੀ ਆ ਬਾਈ?
ਇਹਨੇ ਬੱਚੀ ਨੂੰ ਜਨਮ ਦਿੱਤਾ ਜੀ।
ਇਹਨੇ ਵੀ ਬੱਚੀ ਦੇਤੀ ਹੈ।
ਹਾਂਜੀ,
ਠੀਕ ਆ ਬਾਈ, ਬੱਚਾ ਬਾਈ ਇਹਨੇ ਬੱਚੀ ਦਿੱਤੀ ਆ, ਬੱਚੀ ਚੰਗੀ ਆ ਬਾਈ। ਤੇ ਕਿੰਨਾ ਕੁ ਬੋਲਾ ਫਿਰ ਕੱਢਿਆ ਕਿ ਨਹੀਂ?
ਇਹ ਥੋੜਾ ਹੀ ਕੱਢਿਆ ਜੀ, ਮੰਨ ਲਓ ਬਹਿੰਦੀ ਜੀ ਨਹੀਂ ਸੀਗੀ ਹੁਣ, ਤਿੰਨ ਕੁ ਲੀਟਰ ਬੋਲਾ ਕੱਢਿਆ ਹਜੇ, ਆਪਾਂ ਕਹੀ ਜਾਗੇ ਬਾਹਲਾ।
ਠੀਕ ਆ, ਕੋਈ ਨਹੀਂ ਬਾਈ, ਖੋਲ ਦੋ ਬਾਈ, ਤੋੜ ਕੇ ਦਿਖਾ ਦਿਓ।
ਹਾਂ, ਵੀ ਥੋੜਾ ਬੱਚੇ ਨੂੰ
ਫੇਸ ਚੰਗਾ, ਪ੍ਰਿੰਟ ਪ੍ਰਿੰਟ ਚੰਗਾ ਬਾਈ, ਥਣ ਲੇਵਾ ਨੇੜ ਤੋਂ ਚੈੱਕ ਕਰਵਾਨੇ।
ਹਾਂ,
ਹੁਣੀ ਕਰਮ ਵਾਲੀ ਸੂਈ ਆ, ਹਜੇ ਜੇਰ ਵੀ ਪੈਣੀ ਆ, ਆਰਡਰ ਨੇੜ ਤੋਂ ਚੈੱਕ ਕਰ ਲਓ ਬਾਈ।
ਬਾਕੀ ਬੱਚੀ ਵੀ ਪੂਰੀ ਕੁਆਲਿਟੀ ਦੀ ਹੈ, ਨਹੀਂ ਗੱਲ ਕੋਈ, ਗੁਲਾਬੀ ਨਾਸ ਆ।
ਠੀਕ ਆ।
ਹਾਂਜੀ, ਆਪ ਵੀ ਨਸਲ ਵਾਲੀ, ਬੱਚਾ ਵੀ ਨਸਲ ਵਾਲੇ ਪਾਸੇ।
ਹੂੰ ਬੱਚੀ ਵੀ ਚੰਗੀ ਆ ਨਾ। ਹਾਂ, ਵੱਡੀ ਗੱਲ ਬਈ ਬੱਚੀ ਨੂੰ ਜਨਮ ਦਿੱਤਾ, ਬੱਚੀ ਨੇ ਵੀ ਕਿਉਂ ਆਇਆ ਬਈ ਨਾਲ ਹੀ ਤਿਆਰ ਹੋ ਜਾਣਾ ਸਾਲ ਡੇਢ ਸਾਲ ਨੂੰ।
ਹਾਂਜੀ
ਬੈਡ ਵੀ ਚੰਗੀ ਆ, ਰੰਗ ਰੂਪ ਚੰਗਾ, ਆਰਡਰ ਚੰਗਾ, ਥਣ ਥੁਣ ਚੰਗਾ, ਤੋਰਾ ਤਾਰਾ ਵੀ ਕਰਮ ਵਾਲੀ ਦਾ ਚੰਗਾ ਗਾ ਬਾਈ।
ਕੱਦ ਕੁੱਦ ਬਹੁਤ ਆ ਜੀ ਬੱਚੀ ਦਾ, ਜਾਤ ਬਰੀਡ ਫੁੱਲ ਆ ਜੀ।
ਸਹੀ ਗੱਲ ਆ, ਕੱਦ ਵੀ ਚੰਗਾ ਕਰ। ਕੀ ਮੁੱਲ ਆ ਬਈ ਜਾਇਜ਼?
ਇਹ ਬਵੰਜਾ ਹਜ਼ਾਰ ਦੇ
ਮਾਨਤਾਨ ਹੋ ਜੂ।
ਹਾਂਜੀ।
ਬਵੰਜਾ ਹਜ਼ਾਰ ਰੁਪਇਆ ਮੁੱਲ ਆ ਬਈ, ਬਾਕੀ ਜਿਹੜਾ ਮੌਕੇ ਤੇ ਵਿੱਚੋਂ ਮਾਨਤਾਨ ਜ਼ਰੂਰ ਹੋ ਜਾਊਗਾ। ਸੂਈ ਸਵਾਈ ਆ, ਜੇਰ ਬਸ ਪੈ ਜਾਣੀ ਆ ਬਈ। ਆਰਡਰ ਚੰਗਾ ਕਰਨ ਵਾਲੀ ਦਾ, ਨੇੜ ਤੋਂ ਚੈੱਕ ਕਰ ਲਓ ਆਰਡਰ ਦੀ ਕੁਆਲਿਟੀ। ਕੱਲਾ ਕੱਲਾ ਥਣ ਆ ਬਈ। ਚਵਾਈ ਚੁਈ ਕਿਵੇਂ ਆ?
ਬਾਕੀ ਠੰਡੀ ਠੰਡੀ ਬਹੁਤ ਆ ਜੀ, ਬਹੁਤ ਠੰਡੀ ਹੈ ਜੀ, ਚੋਣ ਚਾਣ ਬਹੁਤ ਚੰਗਾ।
ਹੂੰ, ਠੀਕ ਆ।
ਹਾਂਜੀ, ਹਲੇ ਬੱਚਿਆਂ ਦਾ ਅੱਜ ਲਿਆ ਹੁਣ ਲੱਗਣਾ ਨਹੀਂ, ਆਪਾਂ ਲਾ ਕੇ ਦਿਖਾ ਦਿੰਦੇ।
ਹੂੰ, ਠੀਕ ਆ। ਹੂੰ,
ਬਾਕੀ ਮੈਨੂੰ ਲੱਗਦਾ ਇਹਨੇ ਐਂ ਵੀ ਨਹੀਂ ਕੁਛ ਕਹਿਣਾ, ਆਪਾਂ ਦੇਖ ਲੈਂਦੇ ਹਾਂ।
ਠੀਕ ਆ।
ਹਾਂਜੀ,
ਠੰਡੀ ਠੁੰਡੀ ਬਾਈ ਕਹਿੰਦਾ ਪੂਰੀ ਆ, ਜਿਵੇਂ ਮਰਜ਼ੀ ਧਾਰਾ ਮਾਰੀ ਜਾ।
ਲਓ ਜੀ, ਲਓ।
ਚਵਾਈ ਚੰਗੀ ਆ ਨਾ ਉਹ।
ਮੈਂ ਚਵਾਈ ਬਾਹਲੀ ਚੰਗੀ ਜੀ, ਠੰਡੀ ਬਾਹਲੀ ਹੈ ਜੀ।
ਹੂੰ, ਬੌਲਾ ਹੀ ਮਾਰਦੀ ਆ ਨਿਰਾ ਹਨਾ ਹਜੇ।
ਹਾਂਜੀ, ਫਿਰ ਹਲੇ
ਹੂੰ, ਲੈ ਬਾਈ ਕਿਆ ਬਾਤ ਹੈ।
ਬੋਲੇ ਚੱਕ ਠੰਡੀ ਬਾਹਲੀ ਹੈ ਜੀ, ਜਿਵੇਂ ਹਲੇ ਹੁਣੀ ਸੂਈ, ਹਲੇ ਕਿਹੜਾ ਜੀ ਚਵਾਈ ਬਾਹਲੀਆਂ ਚਵਾਈਆਂ ਹੋਈਆਂ ਤੇ ਐ ਜਮਾਂ ਨਹੀਂ, ਠੰਡੀ ਬਾਹਲੀ ਜੀ ਵਿੱਚ।
ਠੀਕ ਆ। ਹੂੰ, ਸਹੀ ਗੱਲ, ਮੁੱਲ ਵੀ ਜਾਇਜ਼ ਆ।
ਬਾਕੀ ਕੱਦ ਕੁੱਦ ਦੇਖ ਲਓ, ਕੱਦ ਪੂਰਾ ਫੁੱਲ ਆ, ਜਾਤ ਬਰੀਕੀਆਂ ਬਹੁਤ ਹੈ ਜੀ, ਬਰੀਕ ਹੈ ਬੈੜ ਪੂਰੀ।
ਹਾਂ, ਕੱਦ ਫੁੱਲ, ਸਹੀ ਗੱਲ ਆ।
ਹਾਂਜੀ,
ਅੱਗੇ ਭਰਾ ਚਾਰ ਨੰਬਰ, ਕਿਹੜਾ ਸੂਆ ਸੂੰਦੀ ਆ,
ਇਹ ਦੂਜਾ ਸੂਆ ਸੂੰਦੀ ਬਾਈ ਜੀ,
ਕਿੰਨੇ ਦਿਨ ਲੈਂਦੀ ਹੈ?
ਬਸ ਪੰਜ ਛੇ ਕੁ ਦਿਨ ਲਓ ਜੀ ਇਹ।
ਠੀਕ ਆ ਬਾਈ।
ਹਾਂਜੀ, ਦੁੱਧ ਪਿਛਲੇ ਸੂਏ ਦਾ ਮਾਲਕਾਂ ਨੇ ਦੱਸਿਆ ਜੀ ਵੀਹ ਲੀਟਰ ਦਾ।
ਕੀ ਰਿਕਾਰਡ ਆ ਦੁੱਧ ਦਾ ਬਾਈ? ਆਰਡਰ ਬੜਾ ਚੰਗਾ ਨਾ।
ਹਾਂਜੀ, ਪੂਰੀਆਂ ਸਫਾਈਆਂ, ਮੋਟਾ ਥਣ ਲੱਗਿਆ।
ਸਹੀ ਗੱਲ ਆ। ਮੁੱਠੀ ਵਾਲਾ ਥਣ, ਕੱਲਾ ਕੱਲਾ ਥਣ, ਚਾਰੇ ਥਣ ਨਿਕੜਵੇਂ ਪੂਰੇ ਗੈਪ ਤੇ।
ਹਾਂਜੀ, ਬਾਹਲੀ ਚੰਗੀ ਹੈ ਜੀ।
ਖੋਲ ਦੋ ਬਈ, ਤੋੜ ਕੇ ਦਿਖਾ ਦਿਓ।
ਹਾਂਜੀ
ਕੱਦ ਵੱਡ ਚੰਗਾ, ਰੰਗ ਰੂਪ ਚੰਗਾ, ਆਰਡਰ ਕਮਾਲ ਦਾ। ਹਜੇ ਬਾਈ ਨੇ ਦੱਸਿਆ ਦਿਨ ਲੈਂਦੀ ਆ, ਉਹਦੇ ਨੂੰ ਆਰਡਰ ਆ ਜਿਹੜਾ ਹੋਰ ਵੀ ਵਧੀਆ ਤਿਆਰ ਕਰ ਲੂ।
ਹਾਂਜੀ,
ਫੇਸ ਬਿਊਟੀ ਵੀ ਕਰਮ ਵਾਲੀ ਦੀ ਚੰਗੀ ਆ। ਬਾਕੀ ਦੁੱਧ ਦਾ ਰਿਕਾਰਡ ਵੀ ਬਾਈ ਨੇ ਚੰਗਾ ਦੱਸਿਆ ਬਾਈ। ਤੇ ਕੀ ਮੁੱਲ ਆ ਬਾਈ ਇਹਦਾ ਜਾਇਜ਼ ਦਾ?
ਇਹਦਾ ਹੀ ਚੌਂਹਠ ਹਜ਼ਾਰ ਰੁਪਏ ਜੀ।
ਮਾਨਤਾਨ ਹੋ ਜੂ।
ਹਾਂਜੀ, ਬਸ ਮਾਨਤਾ ਨਾ ਕਰ ਲਾਂ ਕੋਈ ਨਹੀਂ।
ਠੀਕ ਹੈ ਜੀ।
ਹਾਂਜੀ,
ਚੌਂਹਠ ਹਜ਼ਾਰ ਰੁਪਇਆ ਮੁੱਲ ਆ ਬਾਈ, ਬਾਕੀ ਜਿਹੜਾ ਮੌਕੇ ਦੇ ਵਿੱਚੋਂ ਮਾਨਤਾਨ ਜ਼ਰੂਰ ਹੋ ਜੂਗਾ। ਚੰਗੀ ਆ ਬੜ, ਸੁਨੱਖੀ ਆ, ਥਣ ਲੇਵਾ ਬੜਾ ਕਮਾਲ ਦਾ, ਕੱਚੀ ਕੱਚੀ ਆ ਦਿਨ ਲੈਂਦੀ ਆ, ਆਰਡਰ ਵਾਕਈ ਸੋਹਣਾ ਤਿਆਰ ਕਰ ਲੂ। ਥਣ ਬਹੁਤ ਚੰਗਾ ਲੱਗਿਆ, ਚਵਾਈ ਚੁਈ ਕਰਮ ਵਾਲੀ ਦੀ ਚੰਗੀ ਨਿਕਲੂ।
ਚਵਾਈ ਤਾਂ ਬਾਹਲੀ ਚੰਗੀ, ਚੀਪੇ ਖਿੱਚਿਆ, ਮੋਟਾ ਮੋਟਾ ਚੀਪਾ ਆਉਂਦਾ, ਬਾਹਲੀਆਂ ਸਫਾਈਆਂ ਜੀ, ਇੱਕ ਨੰਬਰ ਥੱਲੇ।
ਹੂੰ, ਠੀਕ ਹੈ। ਹੂੰ, ਅੱਗੇ ਬਾਈ ਪੰਜ ਨੰਬਰ, ਕਿਹੜਾ ਸੂਆ ਸੂੰਦੀ, ਕਿੰਨੇ ਦਿਨ ਲੈਂਦੀ ਆ ਬਾਈ?
ਇਹ ਵੀ ਦੂਜਾ ਸੂਆ ਸੂੰਦੀ ਬਾਈ, ਬਸ ਪੰਜ ਛੇ ਕੁ ਦਿਨ ਇਹ ਲਊ ਜੀ।
ਠੀਕ ਆ।
ਹਾਂਜੀ,
ਕੀ ਰਿਕਾਰਡ ਆ ਦੁੱਧ ਦਾ ਬਾਈ?
ਇਹਦਾ ਹੀ ਪਾ ਦੂ ਜੀ ਵੀਹ ਤੋਂ ਬਾਹਰ ਪਾ ਦੂ ਜੀ ਦੁੱਧ ਵੀ ਜੀ।
ਹੂੰ, ਖੋਲ ਬਾਈ, ਤੋੜ ਕੇ ਦਿਖਾ ਦੋ।
ਹਾਂਜੀ, ਬਾਕੀ ਢਿੱਲਾਂ ਢੁੱਲਾਂ ਹਲੇ ਬਹੁਤ ਪਈਆਂ ਜੀ, ਐ ਨਹੀਂ ਗੱਲ ਕੋਈ।
ਢਿੱਲਾਂ ਬਹੁਤ ਪਈਆਂ, ਸਹੀ ਗੱਲ, ਥਣ ਵੀ ਚੰਗਾ ਲੱਗਿਆ ਨਾ।
ਹਾਂਜੀ, ਬਾਕੀ ਠੰਡੀ ਬਹੁਤ ਆ ਜੀ, ਐ ਨਹੀਂ ਗੱਲ ਕੋਈ, ਜਿਵੇਂ ਮਰਜ਼ੀ ਬੈਠ ਰਹੋ, ਹਲੇ ਕੋਈ ਚੱਕਰ ਨਹੀਂ।
ਹੂੰ, ਜਿਵੇਂ ਮਰਜ਼ੀ ਹੱਥ ਫੇਰੀ ਚੱਲ, ਠੰਡੀ ਠੰਡੀ ਚੰਗੀ ਆ ਬਈ। ਕੱਦ ਇਹਦਾ ਵੀ ਫੁੱਲ ਆ ਹਨਾ, ਕੱਦ ਤੋਂ ਬਈ ਕੋਈ ਛੋਟੀ ਨਹੀਂ ਹੈਗੀ, ਫੁੱਲ ਕੱਦ ਦਾ, ਰਾਜੀ ਆ, ਚਮਕ ਚਮਕ ਚੰਗੀ ਆ, ਥਣ ਲੇਵਾ ਵੀ ਚੰਗਾ ਗਾ।
ਹਾਂਜੀ, ਕੱਦ ਫੁੱਲ ਆ ਜੀ, ਡਬਲ ਆ ਜੀ ਬਹਿਣਾ ਪੂਰੀ
ਕੱਚੀ ਕੱਚੀ ਆ ਕਰਮ ਵਾਲੀ, ਦਿਨ ਹਜੇ ਲੈਂਦੀ ਆ, ਉਹਦੇ ਨੂੰ ਆਰਡਰ ਆ ਜਿਹੜਾ ਵਧੀਆ ਤਿਆਰ ਕਰ ਲੂ। ਫੇਸ ਬਿਊਟੀ ਵੀ ਚੰਗੀ ਆ, ਚਮਕ ਬਹੁਤ ਆ ਯਾਰ ਬੈਡ ਤੇ ਹਨਾ।
ਠੰਡੀ ਜੀ ਬੈਠ ਪੂਰੀ।
ਹੂੰ, ਸਮੀ ਪਲੀ ਆ ਬੈਡ ਬਈ, ਚਮਕ ਫੁੱਲ ਆ।
ਹਾਂਜੀ,
ਕੀ ਮੁੱਲ ਆ ਬਈ ਜਾਇਜ਼ ਦਾ?
ਇਹਦੇ ਤਾਂ ਜੀ ਬਾਹਠ ਹਜ਼ਾਰ ਦੀ।
ਬਾਹਠ ਹਜ਼ਾਰ ਰੁਪਇਆ, ਮਾਨਤਾਨ ਹੋ ਜਾਊ ਨਾ ਵੀਰੇ।
ਹਾਂਜੀ,
ਬਾਹਠ ਹਜ਼ਾਰ ਰੁਪਇਆ ਮੁੱਲ ਆ ਬਈ, ਬਾਕੀ ਜਿਹੜਾ ਮੌਕੇ ਦੇ ਵਿੱਚ ਉਹ ਮਾਨਤਾਨ ਜ਼ਰੂਰ ਹੋ ਜਾਊ।
ਆ ਜਾ।
ਕੱਚੀ ਕੱਚੀ ਆ, ਦਿਨ ਕਰਮ ਵਾਲੀ ਹਜੇ ਲੈਂਦੀ ਆ, ਸਾਰੀਆਂ ਬਲ ਢਿੱਲਾਂ ਕੱਢੂਗੀ, ਨੇੜੇ ਤੋਂ ਚੈੱਕ ਕਰ ਲਓ। ਆ ਸਾਰੀਆਂ ਬਲ ਢਿੱਲਾਂ ਕੱਢ ਕੇ ਨਾ ਕਰਮ ਵਾਲੀ ਨੇ ਬਈ ਫੇਰ ਸੂਣਾ। ਥਣ ਬਹੁਤ ਚੰਗਾ, ਮੁੱਠੀ ਵਾਲਾ ਥਣ, ਕੱਲਾ ਕੱਲਾ ਥਣ।
ਬਰੀਕੀਆਂ ਜੀ ਬੈਠ ਤੇ ਪੂਰੀਆਂ, ਨਹੀਂ ਗੱਲ ਕੋਈ।
ਸਹੀ ਗੱਲ ਆ। ਅੱਗੇ ਬਾਈ ਲਾਸਟ ਕਿਹੜਾ ਸੂਆ,
ਇਹ ਪਹਿਲਾ
ਕਿੰਨੇ ਦਿਨ ਲੈਂਦੀ ਆ ਬਾਈ?
ਹਲੇ ਬਾਰਾਂ ਤੇਰਾਂ ਦਿਨ।
ਕੀ ਰਿਕਾਰਡ ਦੀ ਮਾਂ ਦੇ ਦੁੱਧ ਦਾ ਬਾਈ?
ਮਾਂ ਦੁੱਧ ਤਾਂ ਸੀਗਾ ਜੀ ਪੱਚੀ ਛੱਬੀ ਕਿਲੋ।
ਠੀਕ ਆ।
ਹਾਂਜੀ, ਬਾਕੀ ਪਲੀ ਪੁਲੀ ਬਹੁਤ ਆ ਜੀ, ਬਸ ਕੱਚੀ ਹੈ ਜੀ, ਬਸ ਥੋੜੀ ਜਿਹੀ ਬੈੜ ਦਿਨ ਲੈਂਦੀ ਹੈ।
ਕੱਦ ਵੱਡ ਚੰਗਾ, ਰੰਗ ਰੂਪ ਬੜਾ, ਹੂੰ ਕੱਦ ਫੁੱਲ ਆ ਹਨਾ, ਕੱਦ ਫੁੱਲ ਆ, ਫੇਸ ਬਿਊਟੀ ਚੰਗੀ ਆ ਬਾਈ। ਤੋਰਾ ਤਾਰਾ ਚੈੱਕ ਕਰ ਲਓ, ਪਲੀ ਪੁਲੀ ਵੀ ਬਹੁਤ ਆ। ਸਹੀ ਗੱਲ, ਕੱਚੀ ਕੱਚੀ ਆ, ਦਿਨ ਹਜੇ ਲੈਂਦੀ ਆ, ਉਹਦੇ ਨੂੰ ਆਰਡਰ ਆ ਜਿਹੜਾ ਵਧੀਆ ਤਿਆਰ ਕਰ ਲਓ।
ਹਾਂਜੀ,
ਤੇ ਕੀ ਮੁੱਲ ਆ ਬਾਈ ਜਾਇਜ਼ ਜ਼ਿਆਦਾ?
ਇਹਦਾ ਅੱਜ ਦਾ ਕੱਚੀ ਦਾ ਕਰਕੇ ਮੁੱਲ ਜੀ ਇਹਦਾ ਚੌਂਹਠ ਹਜ਼ਾਰ ਰੁਪਏ ਜੀ।
ਚੌਂਹਠ ਹਜ਼ਾਰ ਰੁਪਇਆ, ਮਾਨਤਾਨ ਹੋ ਜੂ ਬਾਈ?
ਹਾਂਜੀ, ਮਾਨਤਾਨ ਕਰ ਲਾਂਗੇ।
ਠੀਕ ਆ, ਚੌਂਹਠ ਹਜ਼ਾਰ ਰੁਪਇਆ ਮੁੱਲ ਆ ਬਾਈ, ਮਾਨਤਾਨ ਜਿਹੜਾ ਮੌਕੇ ਤੇ ਜ਼ਰੂਰ ਹੋ ਜੂ। ਥਣ ਨੇੜ ਤੋਂ ਚੈੱਕ ਕਰਵਾ ਨੇ, ਮੁੱਠੀ ਵਾਲਾ ਥਣ ਲੱਗਿਆ, ਗੁਲਾਬੀ ਥਣ ਆ ਬਾਈ। ਹਜੇ ਕੱਚੀ ਕੱਚੀ ਆ ਬਾਈ, ਦਿਨ ਲੈਂਦੀ ਆ, ਉਹਦੇ ਨੂੰ ਆਰਡਰ ਆ ਜਿਹੜਾ ਵਧੀਆ ਤਿਆਰ ਕਰ।
ਬਾਕੀ ਹਾਂ, ਕੱਦ ਕੁੱਦ ਦਾ ਪੂਰਾ ਫੁੱਲ ਆ ਜੀ, ਡਬਲ ਆ ਬੈੜ।
ਸਹੀ ਗੱਲ ਆ, ਫੁੱਲ ਕੱਦ ਦੀ।
ਹਾਂਜੀ, ਕੱਚੀ ਕੱਚੀ ਹੈ ਜੀ ਇਕੱਲੀ, ਬਸ ਜਿਹੜੀ ਕੱਚੀ ਹੈ ਨਾ ਤੁਸੀਂ ਹੈ।
ਹੂੰ ਢਿੱਲਾਂ ਢੁੱਲਾਂ ਬਹੁਤ ਪਈਆਂ ਹਨ।
ਹਾਂਜੀ ਹਾਂਜੀ, ਠੰਡੀ ਹੈ ਜੀ, ਐ ਨਹੀਂ ਗੱਲ ਕੋਈ, ਠੰਡੀ ਪੂਰੀ ਹੈ।
ਲੈ ਸਹੀ ਗੱਲ ਆ, ਕਹਿੰਦੀ ਕੁਛ ਨਹੀਂ ਹੈ ਨਾ ਕਰਮਾਂ।
ਹਾਂਜੀ, ਹਲੇ ਤਾਂ ਮਤਲਬ ਲੇਵਲ ਉਹ ਬਾਹਲਾ ਬਣਾਉਣਾ ਜੀ, ਪੋਲੀ ਪਈ ਹੈ।
ਹੂੰ ਸਹੀ ਗੱਲ ਆ। ਨਗ ਸੀ ਭਰਾ ਕੋਲ ਛੇ ਛੇ ਦੇ ਛੇ ਹੀ ਦਿਖਾਤੇ, ਕਿਸੇ ਵੀਰ ਦੇ ਛੇ ਦੇ ਛੇ ਨਗਾਂ ਚੋਂ ਕੋਈ ਵੀ ਨਗ ਪਸੰਦ ਆਵੇ ਬਾਈ ਨਾਲ ਕਨੈਕਟ ਕਰ ਲਿਓ। ਵੀਡੀਓ ਨੂੰ ਵੇਖਣ ਲਈ ਸਾਰੇ ਵੀਰਾਂ ਦਾ ਤਹਿ ਦਿਲੋਂ ਧੰਨਵਾਦ।